ਮੁੱਖ ਮੰਤਰੀ ਭਗਵੰਤ ਮਾਨ ਅਤੇ bikram majithia ਦੇ ਵਿਚਕਾਰ ਇੱਕ ਵਾਰ ਫਿਰ ਤੋਂ ਪੇਚਾ ਪੈ ਗਿਆ। ਇਹ ਪੇਚਾ ਇੱਕ ਟਿੱਪਣੀ ਨੂੰ ਲੈ ਕੇ ਪਿਆ, ਜਿਹੜੀ ਟਿੱਪਣੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮਜੀਠੀਆ ਪਰਿਵਾਰ ਦੇ ਉੱਪਰ ਕੀਤੀ ਗਈ ਸੀ, bikram majithia ਦੀ ਭੈਣ ਦੇ ਉੱਪਰ ਕੀਤੀ ਗਈ ਸੀ ਤੇ ਉਹਨਾਂ ਦੇ ਜੀਜੇ ਨੂੰ ਲੈ ਕੇ ਕੀਤੀ ਗਈ ਸੀ। ਉਸ ਟਿੱਪਣੀ ਤੋਂ ਬਾਅਦ ਹੁਣ ਪਲਟਵਾਰ ਆ ਜਿਹੜਾ bikram majithia ਦੇ ਵੱਲੋਂ ਕੀਤਾ ਗਿਆ। ਪਹਿਲਾਂ ਤੁਹਾਨੂੰ ਉਹ ਟਿੱਪਣੀ ਸੁਣਾ ਦਿੰਦੇ ਹਾਂ ਜਿਹੜੀ ਟਿੱਪਣੀ ਮਜੀਠੀਆ ਪਰਿਵਾਰ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਉਦੋਂ ਕੀਤੀ ਗਈ ਸੀ ਜਦੋਂ ਚੰਡੀਗੜ੍ਹ ਦੇ ਵਿੱਚ ਨਿਯੁਕਤੀ ਪੱਤਰ ਵੰਡ ਰਹੇ ਸੀ। ਸੋ ਦੱਸ ਦਈਏ ਕਿ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੰਦੇ ਹੋਏ CM ਮਾਨ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਤੇ bikram majithia ਆਪਸ ਵਿੱਚ ਨਹੀਂ ਮਿਲਦੇ, ਕਿਉਂਕਿ ਦੋਵਾਂ ਵਿਚਕਾਰ ਜਾਇਦਾਦ ਨੂੰ ਲੈ ਕੇ ਵਿਵਾਦ ਹੈ। ਉਹਨਾਂ ਦਾਅਵਾ ਕੀਤਾ ਕਿ ਹਰਸਿਮਰਤ ਤੇ ਮਜੀਠੀਆ ਵੀ ਹੁਣ ਇੱਕ ਦੂਜੇ ਤੋਂ ਦੂਰ ਹੋ ਗਏ ਨੇ ਤੇ ਗੁਰਮੇਹਰ ਦੇ ਨਾਲ ਖੜੀ ਹੈ। ਮਾਨ ਨੇ ਕਿਹਾ, ਪੈਸਾ ਹਮੇਸ਼ਾ ਮਾੜਾ ਹੁੰਦਾ ਹੈ, ਮੈਂ ਇਹ ਗੱਲਾਂ ਕਦੇ ਨਹੀਂ ਦੱਸੀਆਂ, ਪਰ ਹੁਣ ਇਹ ਗੱਲਾਂ ਤੁਹਾਨੂੰ ਦੱਸ ਰਿਹਾ। ਉਹਨਾਂ ਅੱਗੇ ਕਿਹਾ ਕਿ ਉਹ ਮੇਰੇ ਨਾਲ ਪੰਗੇ ਲੈਂਦੇ ਰਹਿੰਦੇ ਨੇ ਕਿ ਕਲਾਕਾਰ ਹੋਣਾ ਬੁਰੀ ਗੱਲ ਹੈ, ਇੱਕ ਕਲਾਕਾਰ ਨੂੰ ਸੁਣਨ ਲਈ ਲੋਕ ਪੈਸੇ ਖਰਚ ਕਰਦੇ ਨੇ, ਇਹਨਾਂ ਤੋਂ ਵੱਡਾ ਕਲਾਕਾਰ ਕੌਣ ਹੋ ਸਕਦਾ ਹੈ। ਜਿਸ ਦਿਨ ਜਨਰਲ ਡਾਇਰ ਨੇ ਫਾਇਰਿੰਗ ਕੀਤੀ ਸੀ, ਉਸ ਦਿਨ ਰਾਤ ਦੇ ਖਾਣੇ ਲਈ ਆਪਣੇ ਘਰ ਬੁਲਾਇਆ ਗਿਆ ਸੀ। ਜਨਰਲ ਡਾਇਰ ਨੇ bikram majithia ਦੇ ਘਰ ਰਾਤ ਦਾ ਖਾਣਾ ਖਾਧਾ। ਮੈਂ ਸੰਸਦ ਵਿੱਚ ਪੁੱਛਿਆ ਸੀ, ਉਸ ਨੂੰ ਜਵਾਬ ਦੇਣਾ ਚਾਹੀਦਾ ਹੈ। ਉੱਥੇ ਹਜ਼ਾਰਾਂ ਲੋਕਾਂ ਦਾ ਖੂਨ ਬਹਾਇਆ ਗਿਆ ਸੀ, ਪਰ ਉਸਦੇ ਘਰ ਨਾਲ ਵਾਈਨ ਹੈ ਜਿਹੜੀ ਉਹ bikram majithia ਦੇ ਪਰਿਵਾਰ ਵੱਲੋਂ ਪਰੋਸੀ ਜਾ ਰਹੀ ਸੀ। ਮਾਨ ਨੇ ਅੱਗੇ ਕਿਹਾ ਕਿ ਉਹਨਾਂ ਨੂੰ ਬਾਅਦ ਵਿੱਚ ਸਰੋਪਾ ਵੀ ਦਵਾਇਆ ਗਿਆ, ਕਿਉਂਕਿ ਸ਼੍ਰੋਮਣੀ ਕਮੇਟੀ ਉਹਨਾਂ ਦੀ ਸੀ। ਉਹਨਾਂ ਨੇ ਜਨਰਲ ਡਾਇਰ ਨੂੰ ਮਾਫ ਕਰ ਦਿੱਤਾ। ਜਨਰਲ ਡਾਇਰ ਨੇ ਕਿਹਾ, ਮੈਂ ਸ਼ਰਾਬ ਪੀਂਦਾ, ਸਿਗਰਟ ਪੀਂਦਾ ਹਾਂ ਤੇ ਕਲੀਨ ਸ਼ੇਵ ਕਰਦਾ। ਉਹਨਾਂ ਕਿਹਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਜਨਰਲ ਡਾਇਰ ਇੱਕ ਸਨਮਾਨਯੋਗ ਸਿੱਖ ਹੈ, ਦੁਨੀਆ ਦਾ ਪਹਿਲਾ ਸਨਮਾਨਯੋਗ ਸਿੱਖ ਹੈ। ਜੇ ਮੈਂ ਇਤਿਹਾਸ ਪੜ੍ਹਾਉਣ ਲੱਗਦਾ ਤਾਂ ਉਹ ਕਹਿੰਦੇ ਨੇ ਮੈਂ ਨਿੱਜੀ ਹਮਲੇ ਕਰਦਾ। ਸੋ ਇਹ ਉਹ ਟਿੱਪਣੀ ਸੀ ਜਿਹੜੀ ਕਿ ਮਜੀਠੀਆ ਪਰਿਵਾਰ ਦੇ ਉੱਪਰ ਇੱਕ ਸਮਾਗਮ ਦੌਰਾਨ ਕੀਤੀ ਗਈ ਸੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ। ਸੋ ਇਸ ਟਿੱਪਣੀ ਤੋਂ ਬਾਅਦ ਪਲਟਵਾਰ ਆਉਣਾ ਲਾਜ਼ਮੀ ਸੀ ਤੇ ਪਲਟਵਾਰ bikram majithia ਦੇ ਵੱਲੋਂ ਆਇਆ ਵੀ। ਉਹਨਾਂ ਨੇ ਇੱਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਸ਼ੇਅਰ ਕਰਦੇ ਹੋਏ, ਇੱਕ ਔਰਤ ਦੀ ਵੀਡੀਓ ਸ਼ੇਅਰ ਕਰਦੇ ਹੋਏ ਇਹ ਦਾਅਵਾ ਕੀਤਾ ਕਿ ਇਹ ਔਰਤ ਜਿਹੜੀ ਨਸ਼ੇ ਦੇ ਵਿੱਚ ਬਿਲਕੁਲ ਗੁਲਤਾਨ ਹੋ ਚੁੱਕੀ ਹੈ, ਨਸ਼ੇ ਦੇ ਵਿੱਚ ਹੈ, ਇੰਨੀ ਨਸ਼ਾ ਕੀਤਾ ਹੋਇਆ ਕਿ ਬੇਸੁੱਧ ਹੋ ਚੁੱਕੀ ਹੈ। ਘਟਨਾ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੀ ਦੱਸੀ ਗਈ ਹੈ ਤੇ ਨਾਲ ਵੀਡੀਓ ਦੇ ਵਿੱਚ ਇਹ ਦੱਸਿਆ ਗਿਆ ਕਿ ਜਿਸ ਜਗ੍ਹਾ ਤੇ ਔਰਤ ਪਈ ਹੈ ਉੱਥੇ ਪੁਲਿਸ ਅਕਸਰ ਖੜੀ ਰਹਿੰਦੀ ਹੈ। ਸੋ ਇਸ ਵੀਡੀਓ ਤੋਂ ਬਾਅਦ ਕੁਝ ਸਵਾਲ ਨੇ ਜਿਹੜੇ bikram majithia ਦੇ ਵੱਲੋਂ ਹੁਣ ਭਗਵੰਤ ਮਾਨ ਤੋਂ ਪੁੱਛੇ ਗਏ ਨੇ ਤੇ ਉਹਨਾਂ ਨੇ ਇਹ ਪੁੱਛਿਆ ਕਿ ਇਹ ਤੁਹਾਡਾ ਨਸ਼ਿਆਂ ਵਿਰੁੱਧ ਯੁੱਧ ਹੈ, ਕਿ ਤੁਸੀਂ ਇਸ ਤਰੀਕੇ ਦੇ ਨਾਲ ਨਸ਼ੇ ਦੀ ਖਾਤਮਾ ਕਰਨਾ ਚਾਹੁੰਦੇ ਸੀ, ਕਿ ਤੁਹਾਡਾ ਇਹੀ ਯੁੱਧ ਹੈ ਜਿਹੜਾ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ। ਸੋ ਇਹ ਜਿਹੜੀ ਹੁਣ ਪਲਟਵਾਰ ਹੈਗਾ ਉਹ bikram majithia ਦੇ ਵੱਲੋਂ ਭਗਵੰਤ ਸਿੰਘ ਮਾਨ ਦੇ ਵੱਲ ਕੀਤਾ ਗਿਆ। ਸੋ ਦੱਸ ਦਈਏ ਕਿ ਭਗਵੰਤ ਮਾਨ ਜੀ ਚੁਟਕਲੇ, ਮਨਘੜਤ ਕਹਾਣੀਆਂ, ਹਵਾਈ ਗੱਲਾਂ ਛੱਡੋ, ਇਹ ਗੱਲ ਵੀ ਕਹਿੰਦੇ ਹੋਏ bikram majithia ਸਾਹਮਣੇ ਆਏ ਨੇ। ਸੋ ਉਹਨਾਂ ਦੇ ਵੱਲੋਂ ਇੱਕ ਜਿਹੜੀ ਪੋਸਟ ਹੈਗੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪਾਈ ਗਈ ਹੈ, ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਵੀਡੀਓ ਦੇ ਵਿੱਚ ਕਿ ਇੱਕ ਔਰਤ ਨੂੰ ਨਸ਼ੇ ਦੇ ਵਿੱਚ ਧੁੱਤ ਹੋਣ ਦਾ ਉਹ ਦਾਅਵਾ ਕਰਦੇ ਦਿਖਾਈ ਦੇ ਰਹੇ ਨੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਸ਼ਿਆਂ ਵਿਰੁੱਧ ਯੁੱਧ ਦੀ ਫੂਕ ਕੱਢਦੇ ਹੋਏ ਇਹ ਕਹਿੰਦੇ ਨਜ਼ਰ ਆ ਰਹੇ ਕਿ ਤੁਹਾਡਾ ਇਹੀ ਯੁੱਧ ਹੈ ਜਿਹੜਾ ਤੁਸੀਂ ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤਾ ਸੀ। ਸੋ ਦੱਸ ਦਈਏ ਇੱਕ ਵਾਰ ਫਿਰ ਤੋਂ ਆਪਸ ਦੇ ਵਿੱਚ ਪੇਚਾ ਪੈਂਦਾ ਹੋਇਆ, ਜਾਂ ਫਿਰ ਕਹੀਏ ਇਹ ਆਪਸੀ ਜੋ ਤਕਰਾਰਬਾਜ਼ੀ ਹੈ ਤੂਲ ਫੜਦੀ ਹੋਈ ਦਿਖਾਈ ਦੇ ਰਹੀ ਹੈ। ਸੋ ਅੱਗੇ ਵੱਧ ਕੇ ਇਸ ਤੋਂ ਬਾਅਦ ਕੀ ਹੁਣ ਮੁੱਖ ਮੰਤਰੀ ਸਾਹਿਬ ਇਸ ਵੀਡੀਓ ਦਾ ਕੋਈ ਜਵਾਬ ਦੇਣਗੇ? ਸੋ ਜੋ ਇਹ ਟਿੱਪਣੀਆਂ ਦਾ ਸਿਲਸਿਲਾ ਸ਼ੁਰੂ ਹੋਇਆ, ਵਾਰ ਪਲਟਵਾਰ ਸ਼ੁਰੂ ਹੋਇਆ, ਕਿੱਥੋਂ ਤੱਕ ਅੱਗੇ ਵਧੇਗਾ? ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।